ਸਰੋਤਾਂ ਦਾ ਵਿਕਾਸ, ਉਹਦੇ ਵੱਲ ਧਿਆਨ ਦਿੱਤਾ ਜਾ ਰਿਹਾ ਵਾ, ਸਿਹਤ ਵੱਲ, ਲੋਕਾਂ ਦੀ ਵੱਲ, ਸਿੱਖਿਆ ਵੱਲ, ਰੁਜ਼ਗਾਰ ਵੱਲ ਧਿਆਨ ਦਿੱਤਾ ਜਾ ਰਿਹਾ ਵਾ। ਸੋ ਇੱਕ ਲੋਕਾਂ ਨੂੰ ਇਹ ਸਰਕਾਰ ਦੇ ਵਿੱਚ ਜਿਹੜਾ ਨਾ ਉਹ ਇੱਕ ਬਦਲਾਅ ਦੀ ਝਲਕ ਦਿਸ ਰਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਵੱਡੇ ਬਦਲਾਅ ਜਿਹੜੇ ਆ ਆਉਣਗੇ। ਸੋ ਲੋਕ ਰਵਾਇਤੀ ਪਾਰਟੀਆਂ ਤੋਂ ਜੋ ਤੰਗ ਆਏ ਸੀ, ਉਹ ਅੱਜ ਉਹਨਾਂ ਨੂੰ ਕੁਛ ਸੁੱਖ ਦਾ ਸਾਹ ਮਿਲਿਆ। ਸੋ ਇਸ ਕਰਕੇ ਲੋਕਾਂ ਨੇ ਬੜਾ ਵੱਡਾ ਉਤਸ਼ਾਹ ਦੇ ਨਾਲ ਮੈਨੂੰ ਹੌਸਲਾ ਦਿੱਤਾ ਵਾ ਕਿ ਉਹ ਜਿੱਥੇ ਮੈਨੂੰ ਉਹਨਾਂ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਜਿਤਾਇਆ, ਇਸ ਵਾਰੀ ਜਿਹੜਾ ਹਲਕੇ 'ਚੋਂ ਇਹ ਜਿਹੜੀ ਲੋਕ ਸਭਾ ਵਿੱਚ ਜਿਹੜਾ ਉਮੀਦਵਾਰ ਦੀ ਲੀਡ ਨੂੰ ਜਿਹੜਾ ਉਹ ਘੱਟੋ ਘੱਟ ਦੂਣਾ ਕਰਨਗੇ। ਸੋ ਮੈਂ ਛਾਪੇ ਵਾਲਿਆਂ ਦਾ, ਖਾਸ ਕਰਕੇ ਜਿਹੜੀ ਇੱਥੇ ਟੀਮ ਆ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਮਨਜਿੰਦਰ ਸਿੰਘ ਜੀ, ਸਰਦਾਰ ਵੀਰ ਸਿੰਘ ਜੀ, ਗੁਰਨਾਮ ਸਿੰਘ ਜੀ, ਗੁਰਲਾਲ ਸਿੰਘ ਜੀ ਅਤੇ ਹੋਰ ਵੀ ਜਿੰਨੇ ਸਾਥੀ ਇੱਥੋਂ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਅੱਜ ਜਿਹੜਾ ਇਹ ਇਕੱਠ ਕੀਤਾ ਵਾ, ਸੋ ਸਾਡਾ ਹੌਸਲਾ ਵਧਾਇਆ, ਸਰਦਾਰ ਰਜਿੰਦਰ ਸਿੰਘ ਜੀ, ਹੋਰ ਵੀ ਜਿਹੜੇ ਵੀਰ ਨੇ ਨਾਲ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਐਮਐਲਏ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰ ਗਿਆ, ਲੱਗਦਾ ਨਹੀਂ ਕਿ ਉਹਨਾਂ ਦੇ ਚੋਣ ਮੈਦਾਨ 'ਚ ਉਤਰਨ ਦੇ ਨਾਲ ਜਿਹੜੀ ਆ ਵਾ ਮੁਕਾਬਲਾ ਜਿਹੜਾ ਹੋਰ ਫਸਮਾ ਹੋ ਚੁੱਕਾ ਵਾ?
ਵੇਖੋ ਜੀ, ਹਰ ਇੱਕ ਨੂੰ ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਜਿਹੜਾ ਵਾ ਚੋਣ ਲੜਨ ਦਾ ਅਧਿਕਾਰ ਆ। ਤੇ ਸੋ ਚੋਣਾਂ ਦੇ ਵਿੱਚ ਤੇ ਵੋਟਾਂ ਪੈਣੀਆਂ, ਲੋਕਾਂ ਵੇਖ ਕੇ ਉਮੀਦਵਾਰ ਪਾਉਣਾ, ਕਿਹਨੂੰ ਪਾਉਣੀਆਂ ਕਿਹਨੂੰ ਨਹੀਂ ਪਾਉਣੀਆਂ। ਸੋ ਇਹ ਤੇ ਵੋਟਾਂ ਜਦੋਂ ਨਤੀਜੇ ਨਿਕਲਣਗੇ ਉਦੋਂ ਹੀ ਪਤਾ ਲੱਗਣਾ ਵਾ ਵੀ ਕਿਹਨੂੰ ਕਿੰਨੀਆਂ ਵੋਟਾਂ ਪਈਆਂ ਵਾ। ਸੋ ਲੜਨਾ ਜਿਹੜਾ ਚੋਣ ਆ ਉਹ ਤਾਂ ਹਰ ਇੱਕ ਦਾ ਜਿਹੜਾ ਮਰਜ਼ੀ ਲੜ ਸਕਦਾ।
ਲੱਗਦਾ ਕੋਈ ਨਾ ਕੋਈ ਅਸਰ ਪਊਗਾ ਆਪਣੀ ਆਮ ਆਦਮੀ ਪਾਰਟੀ ਨੂੰ ਇਹਨਾਂ ਦੇ ਨਾਲ, ਕੋਈ ਨਾ ਕੋਈ ਨੁਕਸਾਨ ਹੋਵੇਗਾ?
ਵੇਖੋ ਜੀ, ਇਹ ਤੇ ਲੋਕਾਂ ਤੇ ਪਤਾ ਲੱਗਣਾ ਵਾ ਵੀ ਲੋਕ ਕੀ ਲੋਕਾਂ ਦੇ ਵਿੱਚ ਰੁਝਾਨ ਆ। ਬਾਕੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਸੀਟ ਆ ਛੇ ਇਹ ਖਡੂਰ ਸਾਹਿਬ ਤੇ ਕੀ ਆਮ ਆਦਮੀ ਪਾਰਟੀ ਤੇ ਪੰਜਾਬ ਦੀਆਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਜਿੱਤਣ ਜਾ ਰਹੀ। ਬਾਕੀ ਲੋਕਾਂ ਨੂੰ ਬੇਨਤੀ ਕੀਤੀ ਗਈ ਕਿ ਲੋਕ ਸਭਾ ਚੋਣਾਂ ਆ ਗਈਆਂ ਨੇ, ਉਹਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਵਾ। ਸੋ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ, ਕਿਉਂਕਿ ਲੋਕ ਦੋ ਸਾਲ ਜਿਹੜੇ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਉਹਦੇ ਤੋਂ ਖੁਸ਼ ਨੇ। ਭਗਵੰਤ ਮਾਨ ਸਰਕਾਰ ਨੇ ਲੋਕ ਹਿੱਤ ਦੇ ਵਿੱਚ ਬਹੁਤ ਵੱਡੇ ਵੱਡੇ